ਤੁਹਾਡੇ ਕੋਲ ਲਾਇਸੈਂਸ ਹੈਗਾ ਬੀਅਰ ਪਿਆਉਣ ਦਾ? ਹਾਂਜੀ। ਬੀਅਰ ਪੀ ਰਹੇ ਅੰਦਰ, ਉਹ ਵੀਡੀਓ ਬਣਾ ਲਈ ਉਹਨਾਂ ਨੇ। ਬਣਾ ਲਈ। ਫੋਟੋ ਖਿੱਚ ਲਓ। ਲਾਇਸੈਂਸ ਤੁਹਾਡੇ ਕੋਲ ਬੀਅਰ ਪਿਲਾਉਣ ਦਾ ਕਿ ਵਿਸਕੀ ਦਾ ਜੀ? ਬੀਅਰ ਦਾ। ਬੀਅਰ ਦਾ। ਤੇ ਫਿਰ ਤੁਸੀਂ ਦਾਰੂ ਪਿਲਾ ਰਹੇ ਜੀ।
ਗੁਰਦਾਸਪੁਰ ਪੁਲਿਸ ਵੱਲੋਂ ਹੋਟਲਾਂ ਅਤੇ ਰੈਸਟੋਰੈਂਟ ਤੋਂ ਇਲਾਵਾ ਢਾਬਿਆਂ 'ਚ ਕੀਤੀ ਰੇਡ। ਦੇਰ ਰਾਤ ਗੁਰਦਾਸਪੁਰ ਪੁਲਿਸ ਦੇ ਸਪੈਸ਼ਲ ਸੈੱਲ ਨੇ ਐਕਸਾਈਜ਼ ਵਿਭਾਗ ਦੇ ਨਾਲ ਮਿਲ ਕੇ ਵੱਖ-ਵੱਖ ਹੋਟਲ, ਰੈਸਟੋਰੈਂਟ ਤੇ ਢਾਬਿਆਂ 'ਚ ਰੇਡ ਕੀਤੀ। ਇਸ ਦੌਰਾਨ ਗੱਲਬਾਤ ਕਰਦਿਆਂ special cell incharge inspector Gurvinderpal Singh ਨੇ ਕਿਹਾ ਕਿ ਮਾਨਯੋਗ ਐਸਐਸਪੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਵੱਖ-ਵੱਖ ਥਾਵਾਂ ਤੇ ਰੇਡ ਕੀਤੀ ਗਈ ਹੈ। ਉਹਨਾਂ ਕਿਹਾ ਕਿ ਚਾਰ ਦੇ ਕਰੀਬ ਮਾਮਲੇ ਦਰਜ ਕੀਤੇ ਗਏ ਹਨ, ਕਿਉਂਕਿ ਆਮ ਲੋਕਾਂ ਨੇ ਪੁਲਿਸ ਦੇ ਧਿਆਨ ਵਿੱਚ ਲਿਆਂਦਾ ਸੀ ਕਿ ਬਿਨਾਂ ਸਰਕਾਰ ਦੀ ਇਜਾਜ਼ਤ ਦੇ ਕਈ ਵੱਖ-ਵੱਖ ਥਾਵਾਂ ਤੇ ਲੋਕਾਂ ਨੂੰ ਸ਼ਰਾਬ ਪਿਲਾਈ ਜਾ ਰਹੀ ਹੈ, ਜਿਸ ਦੇ ਚੱਲਦਿਆਂ ਸਮਾਜਿਕ ਤਾਣਾ ਬਾਣਾ ਰਾਤ ਦੇ ਸਮੇਂ ਖਿੱਲਰ ਜਾਂਦਾ ਹੈ। ਤੇ ਚੇਤਾਵਨੀ ਦਿੰਦੇ ਹੋਏ ਸਪੈਸ਼ਲ ਸੈੱਲ ਦੇ ਇੰਚਾਰਜ ਇੰਸਪੈਕਟਰ ਗੁਰਦੇਵਪਾਲ ਸਿੰਘ ਨੇ ਕਿਹਾ ਕਿ ਇਹ ਰੇਡਾਂ ਅਗਲੇ ਦਿਨਾਂ ਦੇ ਵਿੱਚ ਸਮੁੱਚੇ ਗੁਰਦਾਸਪੁਰ ਜ਼ਿਲ੍ਹੇ ਵਿੱਚ ਵੱਖ-ਵੱਖ ਥਾਵਾਂ ਤੇ ਚੱਲਣਗੀਆਂ।
ਰੇਡ ਜੀ ਸਾਡਾ ਡਿਸਟ੍ਰਿਕਟ ਗੁਰਦਾਸਪੁਰ ਪੁਲਿਸ ਤੇ ਐਕਸਾਈਜ਼ ਇੰਸਪੈਕਟਰ ਨਾਲ ਹੈ ਜੀ, ਸਾਂਝਾ ਰੇਡ ਕੀਤਾ ਗਿਆ ਜੀ। ਰੇਡ ਕੀਤਾ ਗਿਆ ਕਿ ਜਿਨ੍ਹਾਂ ਦੇ ਇਨਲੀਗਲ ਅਹਾਤੇ, ਜਿਨ੍ਹਾਂ ਕੋਲ ਲਾਇਸੈਂਸ ਨਹੀਂ ਹੈਗਾ ਦਾਰੂ ਪਿਲਾਉਣ ਦਾ, ਬੀਅਰ ਪਿਲਾਉਣ ਦਾ, ਉਹ ਚੈੱਕ ਕਰਦੇ ਪਏ ਆ ਜੀ। ਅਗਰ ਉਹ ਗਲਤ ਪਾਏ ਗਏ ਤੇ ਐਕਸਾਈਜ਼ ਇੰਸਪੈਕਟਰ ਨਾਲ ਆ ਜੀ, ਲੋਕਲ ਬਣਦੀ ਪੁਲਿਸ ਕਾਰਵਾਈ ਕੀਤੀ ਜਾਏਗੀ ਜੀ।
ਸੋ ਕੀ ਕਾਰਵਾਈ ਇਹਨਾਂ ਤੇ, FIR register ਕੀਤੀ ਗਈ ਹੈ?
ਬਿਲਕੁਲ ਜੀ, FIR register ਕਰਾਂਗੇ ਜੀ, ਅਗਰ ਉਹਨਾਂ 'ਚ ਕੋਈ ਇਤਰਾਜ਼ਯੋਗ ਚੀਜ਼ ਮਿਲਦੀ ਹੈ। ਪ੍ਰੋਪਰ ਵੀਡੀਓ ਨਾਲ ਕਾਨਫਰੰਸ ਚੱਲਦੀ ਪਈ ਜੀ, ਲਾਈਵ ਵੀਡੀਓ ਬਣਦੀ ਪਈ, ਜੋ ਵੀ ਵੀਡੀਓ ਵਿੱਚ ਆਏਗਾ, ਜੋ ਐਕਸਾਈਜ਼ ਇੰਸਪੈਕਟਰ ਸਾਨੂੰ ਦੱਸਣਗੇ ਤੇ ਆਪਾਂ ਪ੍ਰੋਪਰ ਕਾਰਵਾਈ ਕਰਾਂਗੇ।
ਇਸ ਵਕਤ ਕੀ ਮੈਸੇਜ ਬਾਕੀਆਂ ਲਈ ਕੀ ਹੈ ਜਿਹੜੇ ਸ਼ਹਿਰ ਦੇ ਵਿੱਚ ਹੋਰ ਢਾਬੇ ਜਾਂ ਰੈਸਟੋਰੈਂਟ ਹੈਗੇ ਇਲੀਗਲ ਬੁਲਾ ਰਹੇ?
ਬਾਕੀਆਂ ਲਈ ਮੈਸੇਜ ਇਹ ਹੈ ਕਿ ਪ੍ਰੋਪਰ ਆਪਣਾ ਤੁਸੀਂ ਲਾਇਸੈਂਸ ਲੈ ਕੇ ਹੀ ਕੰਮ ਕਰੋ, ਵਿਦਆਊਟ ਲਾਇਸੈਂਸ ਨਾ ਕੰਮ ਕਰੋ। ਤੇ ਜਿਹੜੇ ਰੋਡ ਦੇ ਉੱਪਰ ਦਾਰੂ ਪੀਂਦੇ ਆ ਗੱਡੀਆਂ ਖਿਲਾਰ ਕੇ, ਅਹਾਤਿਆਂ ਦੇ ਉੱਪਰ ਐਕਸੀਡੈਂਟ ਹੋਣ ਦਾ ਬਹੁਤ ਕਾਰਨ ਆ, ਔਰ ਪਬਲਿਕ ਬਹੁਤ ਕੰਪਲੇਂਟ ਆ ਰਹੀ ਜੀ ਇਹਨਾਂ ਦੀ, ਉਹਨੂੰ ਅਸੀਂ ਮੱਦੇਨਜ਼ਰ ਰੱਖਦੇ ਹੋਏ ਰੇਡ ਕੀਤੀ ਜੀ।
ਸੋ ਬਹੁਤ
ਬਿਲਕੁਲ ਜੀ, ਬਿਲਕੁਲ, ਇਹ ਫੋਰਥ ਜਗ੍ਹਾ ਰੇਡ ਹੈ ਜੀ ਜਿਹੜੀ ਸਾਡੇ ਵੱਲੋਂ ਚੱਲ ਰਹੀ ਹੈ। ਤਿੰਨ ਜਗ੍ਹਾ ਪਹਿਲਾਂ ਰੇਡ ਹੋ ਚੁੱਕੀ ਹੈ ਆਲਰੇਡੀ ਜੀ, ਨੈਕਸਟ ਵੀ ਕਰ ਰਹੇ ਹਾਂ ਜੀ। ਮੈਸੇਜ ਇਹੋ ਹੈ ਜੀ, ਜੇ ਤੁਹਾਡੇ ਕੋਲ ਪ੍ਰੋਪਰ ਬੀਅਰ ਬਾਰ ਦਾ ਲਾਇਸੈਂਸ ਦਾ, ਵਿਸਕੀ ਦਾ ਹੈਗਾ ਤੇ ਚਲਾਓ, ਨਹੀਂ ਤੇ ਫਿਰ ਬਣਦੀ ਸੰਬੰਧਿਤ ਕਾਰਵਾਈ ਕੀਤੀ ਜਾਏਗੀ, FIR launch ਕੀਤੀ ਜਾਏਗੀ ਜੀ।